ਹਾਂ, ਮੂੰਹ ਅੱਡਦੀ ਆ। ਦੋ ਨਾ ਜੱਪੂ। ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਬਲੌਗ ਦੀ ਸ਼ੁਰੂਆਤ ਕਰਦੇ ਆ। ਬਿੱਲੀ ਸਾਡੀ ਛੱਤ ਤੇ ਨਾ ਬਿੱਲੀ ਨੇ ਬਲੂੰਗੜੇ ਦਿੱਤੇ ਆ, ਉਹਦੇ ਤਿੰਨ ਬਲੂੰਗੜੇ। ਅਸੀਂ ਕੁਝ ਦਿਨ ਘਰ ਤੋਂ ਬਾਹਰ ਸੀ ਔਰ ਤੁਸੀਂ ਇਸ ਵੀਡੀਓ 'ਚ ਦੇਖਿਓ ਔਰ ਬਹੁਤ ਖੁਸ਼ੀ ਹੋਈ ਆ, ਸਾਡੀ ਛੱਤ ਤੇ ਬਿੱਲੀ ਆ, ਇੱਕ ਪਰਿਵਾਰਕ ਮੈਂਬਰ ਦੀ ਤਰ੍ਹਾਂ ਸਾਡੇ ਨਾਲ ਜੁੜੀ। ਇੱਕ ਮਿੰਟ, ਉਹ ਸਾਹਮਣੇ ਬੈਠੀ ਆ, ਡਰ ਨਾ ਜਾਵੇ। ਉਹ ਟੈਂਕੀ ਥੱਲੇ ਬੈਠੀ ਆ, ਉਹ ਦੇਖੋ, ਉਹ ਦੇਖੋ, ਇੱਕ ਦੋ ਬਲੂੰਗੜੇ ਦਿਖਦੇ ਨੇ। ਦੇਖਦੇ ਆ ਮੋਟੂ ਗਿਆ ਜੱਪੂ। ਇੱਕ ਮਿੰਟ, ਉਹ ਡਰ ਨਾ ਜਾਵੇ ਪੁੱਤ, ਪਹਿਲਾਂ ਉਹਨੂੰ ਪਿਆਰ ਨਾਲ ਡੀਲ ਕਰਨਾ ਪੈਣਾ। ਮਾਣੋ ਦੇਖਦੀ ਆ। ਤਿੰਨ ਨੇ ਨਾ ਮੋਟੂ, ਇੱਕ ਇੱਕ ਗੋਲਡਨ ਆ, ਦੋ ਦੇ ਰੰਗ ਦੇ ਨੇ।
ਗੋਲਡਨ ਸਭ ਨੂੰ ਬੈਸਟ ਆ ਦੇਖ।
ਦੇਖਿਓ, ਇਕੱਠੀ ਹੋ ਕੇ ਬਹਿ ਗਈ, ਮੇਰੇ ਬੱਚੇ ਨਾ ਲੈ ਜਾਣ। ਨਹੀਂ ਨਹੀਂ, ਦੇਖ ਲਾ, ਗੁਰੂ ਗੁਰੂ ਕਰਦੀ ਆ। ਹਾਂ, ਮੂੰਹ ਅੱਡਦੀ ਆ। ਆਹ ਦੇ ਹੁਣ ਉੱਠੀ ਆ।
ਦੁੱਧ ਪੀਂਦੀ ਆ ਹੁਣ, ਆੜੀ ਪੀਵੇ ਇਹਦੇ ਨਾਲ।
ਹਾਂ, ਇਹਨੂੰ ਰੋਜ਼ ਦੁੱਧ ਰੱਖਣਾ। ਅੱਛਾ, ਹਾਂ, ਆ ਦੇਖੋ ਇਸ।
ਇੱਕ ਬੱਚਾ ਲੈਣ ਲਈ ਤਾਂ
ਨਹੀਂ ਨਹੀਂ, ਮੈਂ ਬੱਚਾ ਨਹੀਂ ਰੱਖਣਾ ਹੈਗਾ, ਦੇਖੀ।
ਲੈ, ਚੁੰਗਣੀ ਲੈ ਕੇ ਆਉਣਾ ਮੈਂ ਤਾਂ।
ਅੰਮੀ ਰੱਖਣਾ ਆ। ਮੰਮਾ, ਮੈਂ ਨਹੀਂ ਜਾ ਦੇਖੀ।
ਆ ਲਓ ਜੀ, ਇਹਨਾਂ ਦਾ ਮਨ ਵਿਚਲ ਗਿਆ, ਕਹਿੰਦੇ ਬਲੂੰਗੜਾ ਰੱਖਣਾ, ਦੱਸ।
ਅੰਮੀ, ਪਲੀਜ਼ ਰੱਖ ਲੈਣ ਦੋ।
ਇਹ ਨਹੀਂ ਇੰਨਾ ਗੰਦ ਪਾਉਂਦੇ।
ਗੰਦ ਦੀ ਗੱਲ ਨਹੀਂ, ਤੇ ਬਾਅਦ ਵਿੱਚ ਗੱਲ ਕਰਦੇ ਹੁਣ ਉਹਨੂੰ ਦੁੱਧ ਪੀ ਲੈਣ ਦੋ।
ਅੰਮੀ, ਪਲੀਜ਼।
ਕੋਈ ਖਰਚਾ ਨਹੀਂ।
ਛੋਟੇ ਛੋਟੇ ਬੱਚੇ ਨੇ। ਦੇਖੋ, ਅਸੀਂ ਅੰਮ੍ਰਿਤਸਰ ਗਏ ਤਾਂ ਇਹਨਾਂ ਨੇ ਇੱਥੇ ਆਪਣਾ
ਹਾਊਸ ਬਣਾ।
ਪਰਿਵਾਰ, ਹਾਂ।
ਸਾਰੇ ਟੱਬਰ ਠੀਕ।
ਹਾਂ, ਸਾਰਾ ਟੱਬਰ ਪਾਲ ਲਾਂਗੇ ਨਾ ਜੱਪੂ।
ਮਾਣੋ
ਮੰਮਾ, ਮੈਂ ਕਹਿਣੀ ਪੁੱਛ ਪੁੱਛ ਮਾਨਨ।
ਇਹ ਤਾਂ ਲੈ ਖਾਣ ਨੂੰ ਪੈ ਗਈ ਆ।
ਹਾਂਜੀ, ਹਾਂ, ਫਿਰ ਹਜੇ ਵਿਚਾਰੀ ਆਪ ਵੀ ਕਮਜ਼ੋਰ ਆ, ਫਿਰ ਡਰਾਬਾ ਹੀ ਹੁੰਦਾ। ਖੁਸ਼ੀ ਇੱਧਰ ਪਾਣੀ ਭਰਦੇ, ਸਾਡੇ ਕੋਲ ਆ ਕੌਲਾ ਪਿਆ ਸੀ, ਇਹਦੇ ਵਿੱਚ ਪਾਣੀ ਪਾਉਣੇ ਆ। ਖੁਸ਼ੀ ਦਾ ਤਾਂ ਚਾਅ ਨਹੀਂ ਚੱਕਿਆ ਜਾਂਦਾ। ਅੱਛਾ, ਮਿਆਉ ਮਿਆਉ ਕਰਦੇ ਨੇ ਜੱਪੂ। ਓਹੋ, ਚਲੋ ਨਹੀਂ ਮੋਟੂ, ਤੂੰ ਹੀ ਜਾ। ਰੁਕੋ ਖੁਸ਼ੀ, ਬਾਲ ਫਸ ਗਏ ਨਾ ਤੇਰੇ, ਭੱਜੀ ਫਿਰੇਂਗੀ। ਇੱਧਰੋਂ ਪਿੱਛੇ ਪਾਪਾ ਹੀ ਜਾਊਗਾ। ਕੌਲਾ ਵੀ ਚੱਕਣਾ ਮੋਟੂ, ਇੱਧਰ ਨੂੰ ਹੋ ਜਾ।
ਖਾਣਾ ਤਾਂ ਹੁਣ ਬਾਅਦ ਚ ਦੇਖੀ ਜਾਊ।
ਚੱਕਣ ਨਹੀਂ ਦੇਣਾ ਹਨਾ।
ਛਾਲ ਮਾਰ ਕੇ ਉਹਨੇ ਖਾ ਜਾਣਾ ਇੱਥੇ ਆ ਕੇ।
ਹਾਂ, ਪਰ ਇਹ ਬਿੱਲੀ ਫਿਰ ਛੱਡਦੀ ਵੀ ਨਹੀਂ ਹੁੰਦੀ।
ਛਾਲ ਵੀ ਉਹਨੇ ਇੰਨੀ ਸਕਿੰਟਾਂ 'ਚ ਮਾਰਨੀ ਆ, ਭੱਜੀ ਜਾਊਗੀ।
ਉਹ ਗੋਲਡਨ ਜੇ ਮਿਆਉ ਮਿਆਉ ਕਰਦਾ, ਦਿਖਦਾ ਵੀ ਨਹੀਂ ਹਨਾ, ਮਿਆਉ ਮਿਆਉ ਕਰਦਾ।
ਇਹ ਵੀ ਅੱਖਾਂ ਬੰਦ ਨੇ।
ਠੀਕ।
ਗੋਲਡਨ।
ਤੁਸੀਂ ਨੇ ਖਾਣਾ ਪਾਉਣਾ ਬਿੱਲੀ ਦੇ ਬੱਚਿਆਂ ਨੂੰ ਤੇ ਬਿੱਲੀ ਨੂੰ, ਠੀਕ ਹੈ?
ਬੜੀ ਬੱਚੀ ਨੂੰ ਵੀ।
ਬਿੱਲੀ ਨੂੰ ਖਾਸ ਕਰਕੇ, ਠੀਕ ਹੈ? ਯਾਦ ਰੱਖਿਓ, ਦੁੱਧ ਪਾਉਣਾ, ਰੋਟੀ, ਪਾਣੀ, ਧਿਆਨ ਰੱਖਣਾ, ਠੀਕ ਹੈ?
ਮੈਂ ਧਿਆਨ ਰੱਖੂੰਗੀ ਇਹਨਾਂ ਦਾ। ਇਹ ਬਹੁਤ ਕਿਊਟ ਨੇ, ਉਰੇ ਪੈ ਜਾਣਗੀਆਂ।
ਹਾਂ। ਹਾਂ, ਛਾਂ 'ਚ ਪੈ ਆ, ਗੇਟ ਖੋਲਤਾ ਹੈ, ਅੰਦਰ ਆ ਕੇ ਪੈ ਜਾਣਗੇ ਇੱਥੇ।
ਉਰੇ ਕਰਨਗੇ ਨਹੀਂ ਆ।
ਹਾਂ, ਕਿਉਂਕਿ ਉੱਥੇ ਉਹਨਾਂ ਨੂੰ ਗਰਮੀ ਲੱਗੂਗੀ ਨਾ।
ਹਾਂ। ਚਲੋ ਆ ਗਿਆ।
ਸ਼ਾਮ ਦਾ ਟਾਈਮ ਹੋ ਗਿਆ ਜੀ।
ਪਾਪਾ।
ਇਹ ਮਹਾਰਾਣੀ ਜੀ ਦੋ ਵਾਰ ਰੋਟੀ ਖਾ ਕੇ, ਦੁੱਧ ਪੀ ਕੇ, ਪਾਣੀ ਦਾ ਕੌਲਾ ਇਹਦੇ ਸਰਾਣੇ ਪਿਆ।
ਹੁਣ ਬੇਫਿਕਰ ਹੋਈ ਪਈ ਆ ਵੀ ਮੈਨੂੰ ਕੁਝ ਨਹੀਂ ਕਹਿੰਦੇ।
ਬੇਫਿਕਰ ਆ ਕਿ ਇਹ ਪਰਿਵਾਰ ਮੈਨੂੰ ਕੁਝ ਨਹੀਂ ਕਹਿੰਦਾ।
ਰੋਟੀ।
ਦੇਖਿਆ? Thank you, ਉਹਦਾ ਧੰਨਵਾਦ ਕਰੋ, ਏਦਾਂ ਕਰੋ। ਮੈਂ ਬੋਲੂੰਗੀ ਨਾ ਉਦਾਂ ਬੋਲਿਓ, ਉਧਰ ਨੂੰ ਸੂਰਜ ਦੇਵਤਾ ਵੱਲ ਕਰੋ, ਸੂਰਜ ਵੱਲ ਹੱਥ ਜੋੜੋ। ਧੰਨਵਾਦ ਸ੍ਰੀ ਗੁਰੂ ਰਾਮਦਾਸ ਜੀ।
ਧੰਨਵਾਦ।
ਅੱਖਾਂ ਬੰਦ ਕਰਕੇ ਨਾ ਆਪਾਂ thank you, ਧੰਨਵਾਦ ਕਰਨਾ, ਠੀਕ ਹੈ?
ਧੰਨਵਾਦ।
ਜ਼ੋਰ 'ਚ ਹੀ ਬੋਲਿਓ, ਠੀਕ ਹੈ?
ਧੰਨਵਾਦ।
ਏਦਾਂ, ਧੰਨਵਾਦ ਸ਼੍ਰੀ ਗੁਰੂ ਰਾਮਦਾਸ ਜੀ,
ਧੰਨਵਾਦ ਸ਼੍ਰੀ ਗੁਰੂ ਰਾਮਦਾਸ ਜੀ,
ਤੁਸੀਂ ਸਾਨੂੰ ਇੰਨੀ ਪਿਆਰੀ ਬਿੱਲੀ
ਇੰਨੀ ਪਿਆਰੀ ਬਿੱਲੀ
ਅਤੇ ਉਹਦੇ ਬੱਚੇ ਦਿੱਤੇ।
ਉਹਦੇ ਬੱਚੇ ਦਿੱਤੇ।
ਅਸੀਂ ਇਹਨਾਂ ਨੂੰ ਬਹੁਤ ਪਿਆਰ ਕਰਾਂਗੇ।
ਬਹੁਤ ਰੋਟੀਆਂ ਖਵਾਵਾਂਗੇ।
ਕਹਿੰਦੀ ਬਹੁਤ ਰੋਟੀਆਂ ਖਵਾਵਾਂਗੇ। ਕਹਿ ਬਾਬਾ ਜੀ, ਗੁਰੂ ਜੀ ਨੂੰ ਕਹਿ ਦੋ ਨਾ, ਅਸੀਂ ਇਹਨਾਂ ਨੂੰ ਬਹੁਤ ਸਾਰਾ ਪਿਆਰ ਦਵਾਂਗੇ ਤੇ ਇਹਨਾਂ ਨੂੰ ਰੋਟੀ ਵੀ ਖਵਾਵਾਂਗੇ, ਦੁੱਧ ਵੀ ਪਿਲਾਵਾਂਗੇ, ਇਹਨਾਂ ਦਾ ਧਿਆਨ ਰੱਖਾਂਗੇ ਅਸੀਂ।
ਪਿਆਰ ਦੇਵਾਂਗੇ, ਦੇਵਾਂਗੇ, ਧਿਆਨ ਰੱਖ
ਘਰ ਵੀ ਬਣਾਵਾਂਗੇ।
ਇਹ ਵੀ ਸਾਡੇ ਪਰਿਵਾਰ ਦਾ ਮੈਂਬਰ ਨੇ।
ਅਸੀਂ ਘਰ ਵੀ ਬਣਾਵਾਂਗੇ ਇਹਦਾ।
ਹਾਂ, ਇਹ ਤੇ ਅਸੀਂ ਬਿੱਲੀ ਦਾ ਉੱਥੇ ਘਰ ਬਣਾਵਾਂਗੇ।
ਹਾਂ, ਉਹਦਾ ਇੱਦਾਂ ਦਾ ਕਰ।
ਹਾਂ, ਧੰਨਵਾਦ।
ਹਾਂ, ਤੁਸੀਂ ਕਹੇ ਬਾਬਾ ਜੀ ਕਿ ਬਿੱਲੀ ਨੂੰ, ਕਿ ਬਾਬਾ ਜੀ ਬਿੱਲੀ ਨੂੰ ਕਹੋ ਵੀ ਤੂੰ ਇੱਥੇ ਹੀ ਰਹਿ।
ਧੰਨਵਾਦ। ਇੱਥੇ ਹੀ ਰਹਿ।
ਹਾਂ, ਬਿੱਲੀ ਇੱਥੇ ਹੀ ਰਹਿ। ਆ ਤੇਰੀ ਅੱਖ ਚ ਦਿਖਾਈ, ਇਧਰ ਨੂੰ ਚੱਕ ਕੇ। ਇਹ ਜਪਜੀ ਦੀ ਜੀਪ ਆ ਤੇ ਇਹਨੇ ਪਿਆਰੀਆਂ ਪਿਆਰੀਆਂ ਸਰਦਾਰ ਜੀ ਨੇ ਫੋਟੋਆਂ ਖਿੱਚੀਆਂ ਜੀਪ ਦੀਆਂ। ਜੱਪੂ ਸਾਈਡ ਤੇ ਮਾਣੋ ਹਜੇ ਵੀ ਗੂੰ ਗੂੰ ਕਰਦੀ ਆ ਥੋੜਾ ਜਿਹਾ।
ਆ ਲੈ ਪੁੱਤ, ਨਾ ਨਾ ਪੁੱਤ, ਖਾ ਲਾ,
ਜੱਪੂ ਇੱਧਰ ਹੋ ਜਾ, ਪਾਪਾ ਨੂੰ ਭੱਜਣ ਨੂੰ ਜਗ੍ਹਾ ਨਹੀਂ ਮਿਲਣੀ।
ਖਾ ਲਾ ਪੁੱਤ, ਖਾ ਲਾ।
ਹਜੇ ਉਹਦੇ ਨਾਲ ਫਰੈਂਡਸ਼ਿਪ ਹੋਈ ਨੂੰ ਅੱਜ ਇੱਕ ਦਿਨ ਹੋਣਾ।
ਹੁਣ ਥੱਲੇ ਤੁਹਾਡਾ
ਉਹ ਗਾਇਸ, ਜਿਹੜੀਆਂ ਸਾਹਮਣੇ ਚਿੜੀਆਂ ਨੇ ਨਾ, ਅਸੀਂ ਨੀਚੇ ਚਲੇ ਗਏ, ਉਹ ਇੱਥੇ ਬਲੂੰਗੜਿਆਂ ਦੇ ਕੋਲ ਆ ਗਈਆਂ ਪੰਜ ਸੱਤ ਇਕੱਠੀਆਂ ਹੋ ਕੇ, ਚੂੰ ਚੂੰ ਚੈਂ ਚੈਂ ਇਕੱਠੀਆਂ ਹੋ ਕੇ ਇੱਥੇ ਆ ਬੈਠੀ ਬਿੱਲੀ ਤੇ ਇਹਦੇ ਬੱਚੇ ਇਹਨੂੰ ਭਜਾਉਣ ਲੱਗ ਗਈਆਂ ਕਿ ਜਾ ਤੂੰ ਇੱਥੋਂ।
ਉਹਨਾਂ ਭਜਾਉਂਦੀਆਂ ਨੇ, ਭਜਾਉਂਦੀਆਂ ਨੇ ਇਹਨੂੰ।
ਲੋ ਗਾਇਸ, ਦਾ ਚਮਤਕਾਰ ਹੋ ਗਿਆ, ਖੁਸ਼ੀ ਨੂੰ ਰਸੋਈ ਸੰਭਾਤੀ।
ਗੋਲ ਰੋਟੀ।
ਖੁਸ਼ੀ ਨੂੰ ਡਿਊਟੀ ਦਿੱਤੀ ਆ ਕਿ ਹੁਣ ਤੇਰੇ ਐਗਜ਼ਾਮ ਹੋ ਚੁੱਕੇ ਨੇ, ਤੂੰ ਦੁਪਹਿਰ ਦੀ ਔਰ ਸ਼ਾਮ ਦੀ ਰੋਟੀ ਔਰ ਆਟਾ ਇਹ ਤੂੰ ਕਰਨਾ ਬਾਈ, ਤੂੰ ਗੁੰਨਣਾ ਆਟਾ ਵਗੈਰਾ। ਆਹ ਗੁੱਡੀ ਨੇ ਆਟੇ ਦਾ ਦੋ ਤਿਆਰ ਕੀਤਾ। ਗੁੱਡੀ ਏਦਾਂ ਉਂਗਲ ਲਗਾ ਕੇ ਦਿਖਾਈ ਪੋਲਾ ਆਟੇ ਨੂੰ।
ਆਹ ਦੇਖੋ, ਆਟਾ ਪਰਫੈਕਟ ਆ। ਤੇ ਲੋਹੀਆ ਦਿਖਾਈ। ਆਹ ਦੇਖੋ, ਇਹ ਵੀ ਠੀਕ ਆ, ਵਧੀਆ।
ਓਏ ਰੋਟੀ।
ਆਹ ਦੇਖੋ, ਆ ਰੋਟੀ ਵੀ ਠੀਕ ਆ ਸ਼ੇਪ। ਅੱਜ ਕੋਈ ਨਕਸ਼ਾ ਨਹੀਂ ਇੱਧਰ ਉੱਧਰ ਦਾ ਬਣਾਇਆ। ਤੇ ਗੁੱਡੀ
ਫੂਕ ਜਾਣੀ ਹੈ ਰੋਟੀ, ਚੱਕ ਚੱਕ ਦੇਣਾ।
ਤੇ ਖੁਸ਼ੀ ਨੇ ਦੁਪਹਿਰੇ ਰੋਟੀ ਬਣਾ ਕੇ ਖਵਾਈ ਸੀ। ਅੱਜ ਘਰੇ ਬਿੱਲੀ ਆਈ ਆ ਤੇ ਬਿੱਲੀ ਦੇ ਆਉਣ ਦਾ ਚਾਅ ਏ ਔਰ ਜਬ ਜੀ ਖੁਸ਼ੀ ਨੇ ਸੰਭਾਲੀ ਆ ਰਸੋਈ। ਯਾਦ ਰਹੂਗਾ ਖੁਸ਼ੀ ਨੂੰ ਕਿ ਅੱਜ ਦੇ ਦਿਨ ਬਿੱਲੀ ਔਰ ਬਿੱਲੀ ਦੇ ਬੱਚੇ ਆਏ ਸੀ ਛੱਤ ਤੇ ਔਰ ਮੈਂ ਰਸੋਈ ਸੰਭਾਲੀ ਆ ਤੇ ਇਹਨੂੰ ਕੁਛ ਕੁ ਜ਼ਿੰਮੇਵਾਰੀਆਂ ਦਿੱਤੀਆਂ। ਲਓ ਗਾਇਜ਼, ਬਿੱਲੀ ਨੂੰ ਰੋਟੀ ਪਾ ਕੇ ਆਈ, ਰਾਤ ਹੋ ਗਈ। ਖੁਸ਼ੀ ਨੇ ਬਣਾਈਆਂ ਨੇ ਰੋਟੀਆਂ, ਦੋ ਰੋਟੀਆਂ ਨੂੰ ਦੁੱਧ ਦੇ ਵਿੱਚ ਚੂਰਿਆ। ਬਾਹਰ ਹਨੇਰਾ। ਆ ਲੋ, ਧਿਆਨ ਨਾਲ। ਬੈਠੀ ਆ ਮੋਟੂ? ਹਾਂ, ਬੈਠੀ ਆ।
ਓਏ।
ਦੇਖੋ, ਇੱਧਰ ਨੂੰ ਰਹਿਣਾ। ਟਾਰਚ ਮਾਰਿਓ ਥੋੜੀ। ਉਹ ਦੇਖ, ਬਾਕੀ ਸਵੇਰੇ ਦੇਖਦੇ ਆ ਇਹਨੂੰ। ਆ ਜਾਓ। ਇਹਦੇ ਇੱਧਰਲੀ ਸਾਈਡ ਨਾ ਜਿਹੜੀ ਚਿੜੀਆਂ ਤੰਗ ਕਰਦੀਆਂ, ਇੱਧਰਲੀ ਸਾਈਡ ਇੱਕ ਫਾਈਬਰ ਤੇ ਇੱਕ ਸਟੀਲ ਦਾ ਕਵਰ ਜਿਹਾ ਲਗਾਤਾ, ਉੱਧਰਲੀ ਸਾਈਡ ਬੰਦ ਕਰਤੀ, ਸਿਰਫ ਆ ਮੇਨ ਗੇਟ ਰੱਖਿਆ ਬਿੱਲੀ ਲਈ। ਆਜੋ, ਥੋੜਾ ਦੂਰ ਚੱਲਦੇ ਆ, ਕੀ ਪਤਾ ਖਾ ਲਵੇ।
ਹੁਣ ਪਿੱਛੇ
ਆਇਆ ਜੱਪੂ।
ਆ ਗਿਆ।
ਹਾਂ, ਹੁਣ ਉਹ ਖਾਣ ਲੱਗੀ ਆ।
ਪਿੱਛੇ ਰਹਿ ਬਿੱਲੀ, ਪਿੱਛੇ ਰਹਿ ਪੁੱਤ।
ਜੱਪੂ, ਇੰਨਾ ਲਵੇ ਨਾ ਜਾਓ ਪੁੱਤ, ਉਹ ਹਜੇ ਆਪਾਂ ਨੂੰ ਚੰਗੀ ਤਰ੍ਹਾਂ ਜਾਣਦੀ ਨਹੀਂ। ਉਹਨੇ ਨੀਚੇ ਬਲੂੰਗੜਾ ਜਿਹਾ ਹਿੱਲਦਾ ਨਾ, ਗੋਲਡਨ ਜਿਹਾ।
ਉਹ ਖੇਡਦੇ ਨੇ।
ਖੇਡਦੇ ਨੇ। ਅੱਛਾ, ਮੈਂ ਕਿਤੇ ਦੱਬਤਾ, ਪਰ ਨਹੀਂ, ਮਾਂ ਨੂੰ ਵੱਧ ਫਿਕਰ ਹੁੰਦੀ ਆ। ਇਹ ਤਾਂ ਇੰਨੇ ਇਮਾਨਦਾਰ ਮਾਂ ਏ, ਇਹ ਤਾਂ ਛੱਡ ਕੇ ਵੀ ਨਹੀਂ ਜਾਂਦੀ ਆਪਣੀ ਭੁੱਖ ਪਿਆਸ ਨੂੰ।
ਉਹ ਸੁੱਤਾ ਪਿਆ। ਅੰਮਾ, ਉਹ ਛੱਡ ਕੇ ਉੱਧਰ ਚਲੀ ਗਈ ਸੀ ਸੁਬਾਹ।
ਨਹੀਂ ਜਾਂਦੀ ਪੁੱਤ।
ਇਹਦੀ ਮਾਂ ਦਾ ਉਹ ਦੂਸਰਾ ਸੁੱਤਾ ਪਿਆ।
ਵਾਹਿਗੁਰੂ ਜੀ ਕਰਨੇ ਸਾਡੀ ਦੋਸਤ ਬਣ ਜਾਵੇ, ਇੱਥੇ ਹੀ ਰਹੇ। ਛੋਟਾ ਜਿਹਾ ਪਰਿਵਾਰ ਸਾਡਾ, ਹੋਰ ਥੋੜਾ ਵੱਡਾ ਪਰਿਵਾਰ ਹੋ ਜਾਊਗਾ,
ਮੈਂ ਬਣਾਇਆ ਕਰੂੰਗੀ।
ਹੈਨਾ?
ਮਾਣੋ ਮਾਣੋ
ਇਹਦਾ ਨਾਮ ਮਾਣੂ ਆ, ਹਨਾ ਜੱਪੂ?
ਮਾਣੋ।
ਕਿੰਨੀ ਪਿਆਰ ਸਾਊ ਬੈਠੀ ਆ।
ਆ ਦੇਖੋ ਜੀ, ਖੁਸ਼ੀ ਨੇ ਰੋਟੀਆਂ ਬਣਾਈਆਂ ਨੇ, ਪਰਫੈਕਟ ਨੇ, ਦੁਪਹਿਰੇ ਵੀ ਪਰਫੈਕਟ ਸੀ। ਤੇ ਆ ਦੇਖੋ, ਜਲੀਆਂ ਵੀ ਨਹੀਂ ਔਰ ਚੰਗੀ ਤਰ੍ਹਾਂ ਪੱਕੀਆਂ ਹੋਈਆਂ ਨੇ। ਤੇ ਖੁਸ਼ੀ ਨੂੰ ਸੁਭਾਈ ਰਸੋਈ, ਮੈਨੂੰ ਤਾਂ ਇਹ ਗੱਲ ਦੀ ਬਹੁਤ ਖੁਸ਼ੀ ਆ।
ਕਿੱਦਾਂ ਦੀ ਬਣੀ ਜੀ ਰੋਟੀ ਦੀਦੀ ਨੇ ਬਣਾਈ ਆ?
ਬਹੁਤ ਟੇਸਟੀ।
ਟੇਸਟੀ ਬਣੀ ਆ।
ਕਰਦੇ ਆਕੜ ਕੇ ਟੇਸਟੀ ਆ।
ਟੇਸਟੀ ਆ।
ਹਾਏ ਹਾਏ।
ਇਸੇ ਦੇ ਨਾਲ ਇਹ ਬਲੌਗ ਮੈਂ ਇੱਥੇ ਐਂਡ ਕਰਦੀ ਆ ਜੀ, ਕਿਉਂਕਿ ਬਲੌਗ ਜ਼ਿਆਦਾ ਲੰਬਾ ਹੋ ਜਾਣਾ ਤੇ ਅਗਲੇ ਬਲੌਗ 'ਚ ਦੇਖਦੇ ਆ ਕਿ ਬਿੱਲੀ ਸਵੇਰ ਨੂੰ ਆਪਾਂ ਨੂੰ ਛੱਤ ਤੇ ਮਿਲਦੀ ਆ ਜਾਂ ਨਹੀਂ, ਉਹ ਤੁਹਾਨੂੰ ਅਗਲੇ ਬਲੌਗ 'ਚ ਦੱਸਾਂਗੇ ਤੇ ਅਗਲੇ ਬਲੌਗ ਦੇ ਹਿਸਾਬ ਨਾਲ ਗੱਲ ਕਰਾਂਗੇ ਜੀ। ਤੇ please like, comment and subscribe my channel. ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ। ਬਾਏ ਗਾਇਸ, ਸਤਿ ਸ਼੍ਰੀ ਅਕਾਲ।